ਤਾਂ ਅੱਜ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਮੰਡੀ ਰਈਆ ਵਿਖੇ ਪਹੁੰਚੇ ਨੇ। ਇਸ ਮੌਕੇ ਗੱਲਬਾਤ ਦੌਰਾਨ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਕਿਸਾਨਾਂ ਨੂੰ ਉਹਨਾਂ ਦੀ ਫਸਲ ਦਾ ਭੁਗਤਾਨ 24 ਘੰਟੇ ਦਰਮਿਆਨ ਕੀਤਾ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਹੁਣ ਤੱਕ ਪੰਜਾਬ ਦੀਆਂ ਦਾਣਾ ਮੰਡੀਆਂ ਦੇ ਵਿੱਚ 2,57,000 ਐਮਟੀ ਝੋਨਾ ਪਹੁੰਚ ਚੁੱਕਿਆ ਹੈ। ਇਸ ਦੇ ਨਾਲ ਹੀ ਸਰਕਾਰ ਦੇ ਵੱਲੋਂ ਹੁਣ ਤੱਕ ਕਰੀਬ 444 ਕਰੋੜ ਰੁਪਏ ਦੀ ਰਾਸ਼ੀ ਕਿਸਾਨਾਂ ਨੂੰ ਜਾਰੀ ਕਰਤੀ ਹੈ। ਇਸ ਦੌਰਾਨ ਉਹਨਾਂ ਮਜ਼ਦੂਰਾਂ ਦੇ ਨਾਲ ਵੀ ਮੁਲਾਕਾਤ ਕੀਤੀ ਹੈ ਤੇ ਉਹਨਾਂ ਦਾ ਹਾਲ-ਚਾਲ ਵੀ ਜਾਣਿਆ। ਸੋ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਕਿਸਾਨਾਂ ਨੂੰ ਭਰੋਸਾ ਦਿੰਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਦੀ ਫਸਲ ਦਾ ਇੱਕ ਇੱਕ ਦਾਣਾ ਚੁੱਕੇਗੀ ਤੇ ਕਿਸਾਨ ਪੂਰੀ ਤਰ੍ਹਾਂ ਨਾਲ ਬੇਫਿਕਰ ਹੋ ਜਾਣ ਤੇ ਆਪਣੀ ਫਸਲ ਨੂੰ ਦਾਣਾ ਮੰਡੀਆਂ ਦੇ ਵਿੱਚ ਲੈ ਕੇ ਆਉਣ। ਉਹਨਾਂ ਕਿਸਾਨਾਂ ਨੂੰ ਅਪੀਲ ਵੀ ਕੀਤੀ ਹੈ ਕਿ ਜਲਦ ਮੰਡੀ ਦੇ ਵਿੱਚ ਫਸਲ ਲੈ ਕੇ ਆਉਣ ਤੇ ਉਸ ਦੀ ਨਮੀ ਵੀ ਜ਼ਰੂਰ ਘੱਟ
ਆਜੋ ਆਜੋ।
ਸਰ, ਅੱਜ ਰਈਆ ਦਾਣਾ ਮੰਡੀ ਪਹੁੰਚੇ, ਪਹਿਲਾਂ ਤਾਂ ਕਿਸ ਤਰ੍ਹਾਂ ਦੇ ਪ੍ਰਬੰਧ ਲੱਗੇ?
ਬਿਲਕੁਲ, ਅੱਜ ਮੈਂ ਇੱਕ ਵਾਰ ਫਿਰ ਰਈਆ ਦੀ ਮੰਡੀ ਦੇ ਅੰਦਰ ਆਇਆ। ਸੋ ਬੜੀ ਇਤਿਹਾਸਕ ਮੰਡੀ ਹੈ, ਬੜੀ ਵੱਡੀ ਮੰਡੀ ਹੈ। ਸੋ ਮੇਰੇ ਨਾਲ ਸਾਡੇ ਐਮਐਲਏ ਟੌਂਗ ਸਾਹਿਬ ਬਾਬੇ ਬਕਾਲੇ ਤੋਂ ਔਰ ਸਾਡੇ ਫੂਡ ਸਪਲਾਈ ਦੇ ਸਮਸਤ ਅਧਿਕਾਰੀ ਸਾਹਿਬਾਨ, ਐਸਡੀਐਮ ਬਾਬਾ ਬਕਾਲਾ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੁਆਰਾ ਇਸ ਪੈਡੀ ਸੀਜ਼ਨ ਨੂੰ ਲੈ ਕੇ, ਪ੍ਰੋਕਿਉਰਮੈਂਟ ਨੂੰ ਲੈ ਕੇ ਬਹੁਤ ਕਲੀਅਰ ਕੀਤਾ ਗਿਆ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪੰਜਾਬ ਦੀ ਮੰਡੀ 'ਚ ਪ੍ਰੋਕਿਉਰਮੈਂਟ ਨਾਲ ਜੁੜੀ ਕਿਸੇ ਵੀ ਫੈਕਲਟੀ ਨੂੰ ਨਾ ਆਵੇ, ਚਾਹੇ ਉਹ ਸਾਡੇ ਕਿਸਾਨ ਨੇ, ਚਾਹੇ ਮਜ਼ਦੂਰ ਨੇ, ਮਿਲਰ ਨੇ, ਆੜ੍ਹਤੀ ਨੇ। ਸੋ ਆਲਮੋਸਟ ਪ੍ਰਬੰਧ ਜਿਹੜੇ ਆ ਉਹ ਸਰਕਾਰ ਨੇ ਕੀਤੇ ਆ। ਸੋ ਹੁਣ ਤੱਕ ਪੰਜਾਬ ਦੀ ਮੰਡੀਆਂ ਦੇ ਅੰਦਰ 2,57,000 ਐਮਟੀ ਝੋਨਾ ਜਿਹੜਾ ਪਹੁੰਚਿਆ ਔਰ 2,41,000 ਐਮਟੀ ਜਿਹੜਾ ਖਰੀਦਿਆ ਜਾ ਚੁੱਕਿਆ ਔਰ ਇਹਦਾ ਜਿਹੜਾ ਬਣਦਾ ਭੁਗਤਾਨ ਹੈ ਕਿਸਾਨ ਦੇ ਖਾਤੇ 'ਚ 444 ਕਰੋੜ ਰੁਪਈਆ, ਉਹ ਵੀ ਕੀਤਾ ਜਾ ਚੁੱਕਿਆ। ਸੋ 24-24 ਘੰਟੇ ਦੇ ਅੰਦਰ ਖਰੀਦ ਤੋਂ ਬਾਅਦ ਕਿਸਾਨ ਦੇ ਖਾਤੇ 'ਚ ਪੇਮੈਂਟ ਪਾਣੀ, ਜੋ ਮਾਨਯੋਗ ਮੁੱਖ ਮੰਤਰੀ ਜੀ ਦਾ ਵਾਅਦਾ, ਉਹਨੂੰ ਅਮਲ 'ਚ ਲਿਆਂਦਾ ਜਾ ਰਿਹਾ। ਸੋ ਲਗਾਤਾਰ ਜਿਹੜਾ ਆ ਉਹ ਪ੍ਰੋਕਿਉਰਮੈਂਟ ਨੂੰ ਲੈ ਕੇ ਸੀਜ਼ਨ ਪੀਕ ਤੇ ਜਾ ਰਿਹਾ। ਭਾਵੇਂ ਪੰਜਾਬ ਦੇ ਅੰਦਰ ਹੜ੍ਹਾਂ ਦੇ ਕਾਰਨ ਥੋੜ੍ਹੀ ਜਿਹੜੀ ਉਹ ਨਮੀ ਵਧਣ ਕਰਕੇ ਕਹਿ ਲਓ ਜਾਂ ਮੀਂਹ ਕਰਕੇ ਕਹਿ ਲਓ, ਪਸੜ ਕੇ ਆ ਰਿਹਾ ਝੋਨਾ, ਪਰ ਕਿਉਂਕਿ ਵੱਡਾ ਨੁਕਸਾਨ ਵੀ ਪੰਜਾਬ ਦਾ ਹੋਇਆ, ਸੋ ਸਾਨੂੰ 172 ਲੱਖ ਐਮਟੀ ਦਾ ਟਾਰਗੇਟ ਮਿਲਿਆ ਕੇਂਦਰੀ ਪੂਲ ਦੇ ਲਈ ਔਰ ਅਸੀਂ 190 ਲੱਖ ਐਮਟੀ ਦਾ ਜਿਹੜਾ ਇੰਤਜ਼ਾਮ ਕੀਤਾ। ਸੀਸੀਐਲ ਸਤੰਬਰ ਦੀ ਸਾਨੂੰ 15,000 ਕਰੋੜ ਰੁਪਈਆ ਮਿਲ ਗਈ ਸੀਗੀ ਔਰ ਅਕਤੂਬਰ ਦੀ 27,000 ਕਰੋੜ ਰੁਪਈਆ ਸੀਸੀਐਲ ਵੀ ਸਾਡੇ ਕੋਲ ਹੈ, ਬਾਰਦਾਨਾ ਸਾਡੇ ਕੋਲ 100% ਹੈਗਾ। ਸੋ ਇਹਨਾਂ ਦਿਨਾਂ ਦੇ ਦੌਰਾਨ ਸਾਡੇ ਤਮਾਮ ਅਧਿਕਾਰੀ ਸਾਹਿਬਾਨ ਉਹ ਲਗਾਤਾਰ ਆਪਣੇ ਆਪਣੇ ਜਿੱਥੇ ਡਿਊਟੀਆਂ ਤੇ ਲੱਗੀਆਂ ਉਹਦੇ ਉੱਤੇ ਪਹਿਰਾ ਦੇ ਰਹੇ ਆ। ਸੋ ਮੈਂ ਪੰਜਾਬ ਦੇ ਕਿਸਾਨਾਂ ਨੂੰ ਅਪੀਲ ਕਰੂੰਗਾ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਫਿਕਰਮੰਦੀ ਕਰਨ ਦੀ ਲੋੜ ਨਹੀਂ। ਮਾਨ ਸਾਹਿਬ ਦਾ ਜਿਹੜਾ ਉਹ ਵਾਅਦਾ, ਕੱਲਾ ਕੱਲਾ ਦਾਣਾ ਚੱਕਾਂਗੇ। 2399 ਰੁਪਏ ਐਮਐਸਪੀ ਦੇ ਮੁਤਾਬਕ ਬਸ ਇੱਕੇ ਬੇਨਤੀ ਕਰਾਂਗੇ ਵੀ ਆਪਣੀ ਫਸਲ ਨੂੰ ਥੋੜ੍ਹਾ ਜਿਹਾ ਸਵਾਰ ਕੇ ਲੈ ਕੇ ਆਣ ਕਿ ਤੁਹਾਨੂੰ ਮੰਡੀ 'ਚ ਆ ਕੇ ਕੋਈ ਤੁਹਾਡਾ ਟਾਈਮ ਵੇਸਟ ਨਾ ਹੋਵੇ। ਸੋ ਉਮੀਦ ਕਰਦੇ ਹਾਂ ਵੀ ਜਿਹੜਾ ਸੀਜ਼ਨ ਹੈ ਪੈਡੀ ਦਾ, ਭਾਵੇਂ ਹੜ੍ਹ ਨੇ, ਮੀਂਹ ਨੇ ਬਹੁਤ ਵੱਡਾ ਪੰਜਾਬ ਦੇ ਪਿੰਡੇ ਤੇ ਪੀੜਾਂ ਦਾ ਪਰਾਗਾ ਸੁੱਟਿਆ ਕੁਦਰਤ ਨੇ, ਪਰ ਇਹ ਪੰਜਾਬੀ ਆ, ਬਾਬੇ ਨਾਨਕ ਦੀ ਧਰਤੀ ਆ, ਇਹ ਹਮੇਸ਼ਾ ਡਿੱਗੀ ਵੀ ਆ ਤੇ ਪੈਰਾਂ ਸਿਰ ਖੜਦੀ ਵੀ ਆ। ਸੋ ਅਸੀਂ ਵਿਪਰੀਤ ਸਥਿਤੀਆਂ ਦੇ ਬਾਵਜੂਦ ਇਸ ਪ੍ਰੋਕਿਉਰਮੈਂਟ ਨੂੰ ਲੈ ਕੇ ਪੂਰੇ ਅਲਰਟ ਆ ਔਰ ਅਸੀਂ ਕੁਦਰਤ ਅੱਗੇ ਵੀ ਅਰਦਾਸ ਕਰਦੇ ਹਾਂ ਵੀ ਕਿਰਪਾ ਰਵੇ ਮੌਸਮ ਦੀ ਔਰ ਇਹ ਸੀਜ਼ਨ ਵੀ ਜਿਹੜਾ ਆ ਸਾਰੇ ਲੋਕਾਂ ਲਈ ਵਧੀਆ ਸਾਬਤ ਹੋਊਗਾ ਪੰਜਾਬ ਦੇ ਅੰਦਰ।
ਸਰ, ਮਜ਼ਦੂਰਾਂ ਨਾਲ ਵੀ ਰਾਬਤਾ ਕੀਤਾ, ਕਿਸ ਤਰ੍ਹਾਂ ਦੀ ਸਮੱਸਿਆ ਉਹਨਾਂ ਦੀ ਤੁਹਾਨੂੰ ਸੁਣਨ ਨੂੰ ਮਿਲੀ?
ਨਹੀਂ, ਬਿਲਕੁਲ, ਅਸੀਂ ਤਾਂ ਮਜ਼ਦੂਰਾਂ ਦੇ ਵੀ ਜਿਹੜੇ ਇਸ਼ੂ ਨੇ, ਲਗਾਤਾਰ ਇਹਨਾਂ ਦੀਆਂ ਯੂਨੀਅਨਾਂ ਸਾਨੂੰ ਮਿਲਦੀਆਂ ਰਹਿੰਦੀਆਂ ਨੇ। ਮੈਨੂੰ ਉੱਥੇ ਚੰਡੀਗੜ੍ਹ ਦੇ ਅੰਦਰ ਪਿਛਲੇ ਸਮੇਂ 'ਚ ਇਹਨਾਂ ਦੇ ਰੇਟ ਵੀ ਰਿਵਾਈਜ਼ ਕੀਤੇ ਸੀਗੇ ਅਸੀਂ, ਕਿਉਂਕਿ ਬੜਾ ਸਖਤ ਕੰਮ ਕਰਦੇ ਨੇ। ਤੁਸੀਂ ਦੇਖਿਆ 37 ਕਿਲੋ ਦੀ ਬੋਰੀ ਲੈ ਕੇ ਟਰੱਕ ਦੇ ਉੱਤੇ ਚੜ੍ਹਨਾ ਉਤਰਨਾ। ਸੋ ਲਗਾਤਾਰ ਇਹਨਾਂ ਦੇ ਕੰਮਾਂ ਦੇ ਉੱਤੇ ਅਸੀਂ ਪਹਿਰਾ ਦਿੰਦੇ ਹਾਂ।
ਸਰ, ਸਾਫ ਸਫਾਈ ਦੀ ਥੋੜ੍ਹੀ ਸਮੱਸਿਆ ਦੇਖਣ ਨੂੰ ਮਿਲ ਰਹੀ ਹੈ, ਉਸ ਬਾਰੇ ਜਾਣਕਾਰੀ।
ਕਿਉਂਕਿ ਪ੍ਰੋਕਿਉਰਮੈਂਟ ਹੈ, ਮਤਲਬ ਉਹ ਝੋਨੇ ਨੂੰ ਸਾਫ਼ ਕਰਨ ਦੇ ਲਈ ਪੱਖੇ ਲੱਗਦੇ ਆ, ਤੋ ਕਿਤੇ ਨਾ ਕਿਤੇ ਇਹਨਾਂ ਦਿਨਾਂ ਦੇ ਅੰਦਰ ਮੰਡੀ ਦੇ ਅੰਦਰ ਇਸ ਮਤਲਬ ਮਾਹੌਲ ਤਾਂ ਰਹਿਣਾ ਹੀ ਹੈ, ਪਰ ਬਾਕੀ ਪ੍ਰਬੰਧ ਜਿਹੜੇ ਆ ਉਹ ਮੰਡੀ ਦੇ ਅੰਦਰ ਅਸੀਂ ਆਲਮੋਸਟ ਕੀਤੇ ਆ ਔਰ ਬਸ ਇਹੀ ਸਾਡੀ ਦੁਆ ਆ ਕਿ ਮੌਸਮ ਚੰਗਾ ਰਵੇ ਔਰ ਵਧੀਆ ਸੀਜ਼ਨ ਪੰਜਾਬ ਦੇ ਅੰਦਰ ਕਰਾਂਗੇ ਅਸੀਂ।
ਸਰ, ਪਿਛਲੇ ਸੀਜ਼ਨ ਦੇ ਵਿੱਚ ਕੱਟ ਦੀ ਜਿਹੜੀ ਸੀਗੀ ਉਹ ਕਾਫੀ ਚਰਚਾ ਰਹੀ ਹੈਗੀ, ਕੱਟ ਜਿਹੜਾ ਹੈਗਾ 100 ਤੋਂ 350 ਰੁਪਏ ਦਾ ਕੱਟ ਜਿਹੜਾ ਸੀਗਾ।
ਬਿਲਕੁਲ, ਕਿਸੇ ਵੀ ਤਰ੍ਹਾਂ ਦਾ ਕੋਈ ਕੱਟ ਬਰਦਾਸ਼ਤ ਨਹੀਂ ਕੀਤਾ ਜਾਊਗਾ। ਜਿੱਥੇ ਵੀ ਸਾਨੂੰ ਵਾਇਲੇਸ਼ਨ ਕੋਈ ਕਰਦਾ ਮਿਲਿਆ, ਸਖਤ ਐਕਸ਼ਨ ਕਰਾਂਗੇ ਔਰ ਲਗਾਤਾਰ ਮਾਨ ਸਾਹਿਬ ਇਹ ਤੇ ਰਿਵਿਊ ਕਰ ਰਹੇ ਆ।
ਮੋਇਸਚਰ ਨੂੰ ਲੈ ਕੇ ਕੋਈ ਖਰੀਦ 'ਚ ਕੋਈ ਆ ਰਹੀ ਹੈ ਜੀ ਕੋਈ?
ਨਹੀਂ, ਕੋਈ ਪ੍ਰੋਬਲਮ ਨਹੀਂ। ਵੈਸੇ ਤਾਂ ਜਿਹੜਾ ਝੋਨਾ ਮੰਡੀ ਚ ਆ ਰਿਹਾ ਉਹ ਦਾਣਾ ਬਹੁਤ ਖੂਬਸੂਰਤ ਹੈ, ਕੁਆਲਿਟੀ ਬਹੁਤ ਪਿਆਰੀ ਹੈਗੀ ਹੈ। ਮੈਂ ਅੱਜ ਵੀ ਦੋ ਮੰਡੀਆਂ 'ਚ ਗਿਆ, ਧਾਰੀਵਾਲ ਮੰਡੀ ਦੇ ਅੰਦਰ ਔਰ ਰਈਆ ਮੰਡੀ ਦੇ ਅੰਦਰ ਆਇਆ। ਸੋ ਬਹੁਤ ਸ਼ਾਨਦਾਰ ਮੋਇਸਚਰ ਹੈਗਾ 15-16, ਕੋਈ ਦਿੱਕਤ ਨਹੀਂ ਹੈਗੀ ਹੈ। ਔਰ ਮੇਰੀ ਬੇਨਤੀ ਹੈ ਕਿ ਪੰਜਾਬ ਦੇ ਕਿਸਾਨਾਂ ਨੂੰ ਅਪੀਲ ਹੈ, ਬੇਫਿਕਰ ਹੋ ਕੇ ਆਓ, ਕੱਲਾ ਕੱਲਾ ਦਾਣਾ ਪੰਜਾਬ ਦੀ ਮੰਡੀ 'ਚ ਚੱਕਾਂਗੇ।